ਹਾਂਜੀ ਬਈ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਬਈ ਚੇਲਾ ਬਣ ਕੇ ਗਿਆ ਮੇਰੇ ਵੀਰ, ਮੁੰਡੇ ਦਾ ਨਾਮ ਵਿਕਾਸ ਹੈ, ਇਹਦਾ ਹੰਸੀ ਪਿੰਡ ਹੈ ਮੇਰੇ ਵੀਰ। ਇਹ ਜ਼ਿਲ੍ਹੇ ਹਿਸਾਰ ਤੋਂ ਚੱਲ ਕੇ ਆਇਆ ਹੈ, ਜਿਹਨੇ ਉਸਤਾਦ ਧਾਰਨ ਕੀਤਾ ਹੈ ਬਾਈ ਨੀਟੇ ਕੋਟਲੀ ਵਾਲੇ ਨੂੰ ਮੇਰੇ ਵੀਰ, ਮੋਟਰਸਾਈਕਲ ਦੀ ਨਗਦ ਰਾਸ਼ੀ ਦੇ ਨਾਲ। ਅੱਜ ਕਹਿੰਦੇ ਬਾਈ ਨੀਟੇ ਕੋਟਲੀ ਵਾਲੇ ਨੂੰ ਮੇਰੇ ਵੀਰ, ਐਨ ਵਿਕਾਸ ਹੰਸੀ ਵਾਲੇ ਨੇ ਮੇਰੇ ਵੀਰ ਉਸਤਾਦ ਧਾਰਨ ਕਰ ਲਿਆ ਮੋਟਰਸਾਈਕਲ ਦੀ ਨਗਦ ਰਾਸ਼ੀ ਦੇ ਨਾਲ। ਵੱਡੀਆਂ ਮੁਬਾਰਕਾਂ ਸਾਡੇ ਬਾਈ ਐਨ ਵਿਕਾਸ ਨੂੰ ਮੇਰੇ ਵੀਰ, ਤੇ ਨਾਲ ਹੀ ਵੱਡੀ ਮੁਬਾਰਕਬਾਦ ਹੈ ਬਾਈ ਨੀਟੇ ਕੋਟਲੀ ਵਾਲੇ ਨੂੰ ਮੇਰੇ ਵੀਰ। ਇਹ ਦੁਨੀਆ ਦਾ ਵੱਡਾ ਮੱਲ ਹੈ, ਇਹਨੇ ਬੀਲੇ ਤੋਂ ਮੋਟਰਸਾਈਕਲ ਜਿੱਤਿਆ ਮੇਰੇ ਵੀਰ। ਵਗਦੀਆਂ ਲੋਆਂ 'ਚ ਪੱਤਾ ਪੱਤਾ ਝਾੜਿਆ, ਪੱਤਾ ਪੱਤਾ ਝਾੜਿਆ ਮੇਰੇ ਵੀਰ। ਇਹਨੇ ਫਰਿੱਜਾਂ ਵੀ ਜਿੱਤੀਆਂ, ਇਹਨੇ ਕੂਲਰ ਵੀ ਜਿੱਤੇ ਨੇ, ਕੱਪ ਵੀ ਜਿੱਤੇ ਨੇ, ਪੱਖੇ ਵੀ ਜਿੱਤੇ ਆ। ਵੱਡਾ ਮੱਲ ਆ ਮੇਰੇ ਵੀਰ। ਇਹ ਬਾਈ ਜੀਤੇ ਚੰਨ ਦਾ ਚੰਡਿਆ ਹੋਇਆ ਹੈ। ਇਹ ਬਾਈ ਜੀਤੇ ਚੰਨ ਦਾ ਚੇਲਾ ਮੇਰੇ ਪੰਜਾਬੀ ਵੀਰ। ਉਹ ਨੀਟਾ ਕੋਟਲੀ ਵਾਲਾ ਦੁਨੀਆ ਦਾ ਵੱਡਾ ਮੱਲ ਹੈ। ਇਹ ਮਹਿੰਗੇ ਮੁੱਲ ਦਾ ਖਿਡਾਰੀ ਹੈ, ਦੁਨੀਆ ਨੀਟਾ ਨੀਟਾ ਕਹਿੰਦੀ ਹੈ। ਇਹਦਾ ਕੋਟਲੀ ਪਿੰਡ ਹੈ ਮੇਰੇ ਵੀਰੋ। ਜਿਵੇਂ ਕਬੱਡੀ ਦੇ ਵਿੱਚ ਐਨ ਕਹਿੰਦੇ ਯਾਦ ਦਾ ਨਾਮ ਚੱਲਦਾ, ਯਾਦ ਕੋਟਲੀ ਵਾਲੇ ਦਾ ਮੇਰੇ ਵੀਰੋ, ਉਦਾਂ ਹੀ ਨੀਟੇ ਕੋਟਲੀ ਵਾਲੇ ਦਾ ਕਬੂਤਰਬਾਜੀ ਦੇ ਵਿੱਚ ਨਾਮ ਚੱਲਦਾ ਮੇਰੇ ਪੰਜਾਬੀ ਵੀਰ। ਇਹ ਵੱਡਾ ਮੱਲ ਹੈ ਕਬੂਤਰਬਾਜੀ ਦਾ, ਇਹ ਦਿਨੇ ਤਾਰੇ ਦਿਖਾਉਂਦਾ, ਇਹ ਵਗਦੀਆਂ ਲੋਆਂ ਚ ਨਜ਼ਾਰੇ ਲਿਆਉਂਦਾ। ਇਹ ਉਹ ਨੀਟਾ ਕੋਟਲੀ ਵਾਲਾ ਮੇਰੇ ਪੰਜਾਬੀ ਵੀਰ, ਵੱਡਾ ਮੱਲ ਕਬੂਤਰਬਾਜੀ ਦਾ, ਜਿਹਨੇ ਐਨ ਬੱਲੇ ਬੱਲੇ ਕਰਵਾਈ ਹੈ, ਸਾਰਾ ਕੁਝ ਹੀ ਜਿੱਤਿਆ। ਜਿੱਦੇ ਟਰੈਕਟਰ ਤੇ ਅੱਖ ਆ ਗਈ ਨਾ ਨੀਟਾ, ਟਰੈਕਟਰ ਵੀ ਜਿੱਤੂਗਾ। ਇਹ ਦਿਲੋਂ ਦੁਆਵਾਂ ਨੇ, ਇਹ ਸਾਡੇ ਵੱਲੋਂ ਦਿਲੋਂ ਦੁਆਵਾਂ ਸਾਡੇ ਵੱਡੇ ਬਾਈ ਨੀਟੇ ਕੋਟਲੀ ਦੇ ਲਈ ਮੇਰੇ ਵੀਰ। ਐਨ ਕਹਿੰਦੇ ਇਹ ਬਾਈ ਜੀਤੇ ਚੰਨਣਾ ਦਾ ਚੰਡਿਆ ਹੋਇਆ, ਨਾਲ ਕਹਿੰਦੇ ਪਿਆਰ ਹੈ ਬਾਈ ਬਲਰਾਜ ਬੱਲੋ ਦੇ ਨਾਲ, ਐਨ ਮੇਰੇ ਵੀਰੋ ਜਾਦੀ ਮਾਨਸਾ ਦੇ ਨਾਲ, ਗੁਰਦੀਪ ਜਵਾਹਰਕਿਆਂ ਦੇ ਨਾਲ, ਯੋਧ ਮਾਨਸਾ ਵਾਲੇ ਦੇ ਨਾਲ ਮੇਰੇ ਵੀਰ। How ਕਹਿੰਦੇ ਨੀਟੇ ਦਾ ਪਿਆਰ ਹੈ, ਫੱਟੇ ਦੇ ਗੱਡੇ ਕਿੱਲ ਵਰਗੀ ਯਾਰੀ ਹੈ। ਵੱਡੀਆਂ ਮੁਬਾਰਕਾਂ ਬਾਈ ਨੀਟੇ ਕੋਟਲੀ ਗਰੁੱਪ ਨੂੰ ਮੇਰੇ ਵੀਰ। ਬਾਈ ਬੀਰਬਲ ਕੋਟਲੀ, ਵਕੀਲ ਕੋਟਲੀ, ਮਨੀ ਕੋਟਲੀ, ਜਗਦੀਪ ਕੋਟਲੀ, ਗੁਰਪ੍ਰੀਤ ਕੋਟਲੀ, ਦੀਪੂ ਕੋਟਲੀ, ਬੱਬੂ ਕੋਟਲੀ ਔਰ ਗੁਰਪ੍ਰੀਤ ਪੱਖੋਂ ਮੇਰੇ ਵੀਰ, ਇਹਨਾਂ ਸਾਰੇ ਭਰਾਵਾਂ ਨੂੰ ਵੱਡੀ ਮੁਬਾਰਕਬਾਦ ਹੈ ਮੇਰੇ ਵੀਰ। ਉਧਰ ਵਿਕਾਸ ਹਾਂਸੀ ਦੇ ਸਾਰੇ ਗਰੁੱਪ ਨੂੰ ਵੱਡੀਆਂ ਮੁਬਾਰਕਾਂ, ਜਿਹਨੇ ਵੀ ਭਰਾ ਨਾਲ ਜੁੜਿਆ ਇਹਨਾਂ ਨੂੰ ਸਾਰਿਆਂ ਨੂੰ ਵੱਡੀ ਮੁਬਾਰਕਬਾਦ ਹੈ ਮੇਰੇ ਵੀਰੋ। ਆਉਣ ਵਾਲਾ ਸਮਾਂ ਚੇਲੇ ਤੇ ਉਸਤਾਦਾਂ ਦੇ ਲਈ ਉਸ ਭਾਗਾ ਭਰਿਆ ਹੋਵੇ ਮੇਰੇ ਵੀਰ।